ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਆਹ ਬੁਣਤੀ ਪਾਵਾਂਗੇ। ਕਰਦੇ ਹਾਂ ਪਹਿਲੀ ਸਿਲਾਈ ਸ਼ੁਰੂ। ਸਿਰੇ ਤੇ ਆਪਾਂ ਦੋ ਪੁੱਠੇ ਪਾਵਾਂਗੇ। ਇਸ ਲੋਟ ਧਾਗੇ ਤੇ ਬਲ ਪਾ ਕੇ ਸਿਲਾਈ ਤੇ ਦੋਵਾਂ ਦਾ ਇੱਕ ਕਰਨਾ। ਇਹ ਸਾਰੀ ਸਿਲਾਈ ਆਪਾਂ ਇਸੇ ਤਰ੍ਹਾਂ ਹੀ ਪਾਵਾਂਗੇ। ਸਿਲਾਈ ਤੇ ਬਲ ਪਾ ਕੇ ਦੋਵਾਂ ਦਾ ਇੱਕ ਕਰਨਾ। ਇਸ ਤਰ੍ਹਾਂ ਬਲ ਪਾ ਕੇ ਇਹਨਾਂ ਦੋਵਾਂ ਦਾ ਇੱਕ ਕਰਨਾ। ਪੁੱਠੀ ਸਿਲਾਈ ਬਸ ਪਲੇਨ ਹੀ ਪੈ ਜਾਂਦੀ ਆ। ਇੱਕ ਸਿਲਾਈ ਦੇ ਵਿੱਚ ਹੀ ਬੁਣਤੀ ਬਣ ਜਾਂਦੀ ਆ। ਬਹੁਤ ਸੋਹਣੀ ਬੁਣਤੀ ਆ, ਜ਼ਰੂਰ ਪਾ ਕੇ ਦੇਖਿਓ। ਪੁੱਠੀ ਸਿਲਾਈ ਸਾਰੀ ਪਲੇਨ, ਬਹੁਤ ਸੋਹਣੀ ਬੁਣਤੀ ਹੈ ਦੇਖੋ। ਹੁਣ ਪਾਵਾਂਗੇ ਆਪਾਂ ਪੁੱਠੀ ਸਿਲਾਈ। ਪੁੱਠੀ ਸਿਲਾਈ ਆਪਾਂ ਸਾਰੀ ਪਲੇਨ ਪਾਉਣੀ ਆ। ਜੇ ਇਹ ਬੁਣਤੀ ਤੁਹਾਨੂੰ ਪਸੰਦ ਆਉਂਦੀ ਹੈ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਓ।